ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸਰਬੱਤ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜੋ ਭਾਰਤ ਸਰਕਾਰ, ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਆਪਾਂ ਹਾਲਾਤਾਂ ਦੇ ਮੱਦੇਨਜ਼ਰ ਰੱਖਦੇ ਹੋਏ ਜੋ ਸਰਕਾਰ ਨੇ ਆਪਾਂ ਨੂੰ, ਪ੍ਰਸ਼ਾਸਨ ਨੇ ਹਦਾਇਤਾਂ ਕੀਤੀਆਂ ਲਾਈਟਾਂ ਵਾਸਤੇ, ਸਮੂਹ ਨਗਰ ਨਿਵਾਸੀ ਸਰਬੱਤ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜੋ ਆਪੋ ਆਪਣੀਆਂ ਘਰਾਂ ਦੀਆਂ ਲਾਈਟਾਂ, ਬਾਹਰ ਦੀਆਂ ਲਾਈਟਾਂ, ਅੰਦਰ ਦੀਆਂ ਲਾਈਟਾਂ, ਸਾਰੀਆਂ ਲਾਈਟਾਂ ਆਪਣੇ ਨਗਰ ਦੀਆਂ ਬੰਦ ਹੋਣੀਆਂ ਚਾਹੀਦੀਆਂ ਹਨ। ਤਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਲਾਈਟਾਂ ਆਪੋ ਆਪਣੀਆਂ ਜਿਹੜੀਆਂ ਬੰਦ ਕਰਨ ਦੀ ਕਿਰਪਾਲਤਾ ਕਰਨ। ਜੋ ਆਪਣੇ ਕੈਮਰਿਆਂ ਦੀਆਂ ਲਾਈਟਾਂ ਉਹ ਵੀ ਬੰਦ ਹੋਣੀਆਂ ਚਾਹੀਦੀਆਂ, ਜਾਂ ਇਨਵਰਟਰ ਆਪਣੇ ਚੱਲਦੇ ਆ, ਇਨਵਰਟਰ ਦੀ ਲਾਈਟ ਹੈ ਉਹ ਵੀ ਬੰਦ ਹੋਣੀ ਚਾਹੀਦੀ ਹੈ। ਜੇ ਕੋਈ ਵਹੀਕਲ 'ਤੇ ਆਪਣੇ ਕੋਈ ਨਗਰ ਵਿੱਚੋਂ ਬਾਹਰ ਗਿਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਮੇਂ ਸਿਰ ਦਿਨ ਖੜ੍ਹੇ ਹੀ ਆਪਣੇ ਘਰਾਂ ਨੂੰ ਵਾਪਸ ਪਰਤਣ, ਜੋ ਆਪਾਂ ਨੂੰ ਗੱਡੀ ਦੀ ਜਾਂ ਬਾਈਕ ਦੀ ਲਾਈਟ ਨਾ ਜਗਾਉਣੀ ਪਵੇ। ਸੋ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਵੀ ਹੈ ਅਤੇ ਅਪੀਲ ਵੀ ਹੈ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ, ਭਾਰਤ ਸਰਕਾਰ ਵੱਲੋਂ ਵੀ, ਇਹ ਸਾਰਿਆਂ ਨੂੰ ਬੇਨਤੀ ਹੈ ਆਪਣੇ ਨਗਰ ਨਿਵਾਸੀ ਸੰਗਤਾਂ ਨੂੰ ਕਿ ਆਪਾਂ ਪੂਰਾ ਸਾਥ ਦਈਏ। ਜੋ ਲਾਈਟਾਂ ਵਾਸਤੇ ਬੇਨਤੀ ਕੀਤੀ ਗਈ, ਸਾਰਿਆਂ ਨੇ ਲਾਈਟਾਂ ਆਪੋ ਆਪਣੀਆਂ ਜਿਹੜੀਆਂ ਬੰਦ ਰੱਖਣੀਆਂ। ਆਪਣੇ ਕਮਰਿਆਂ ਵਿੱਚ ਜੇ ਕੋਈ ਲਾਈਟ ਜਗਾਉਣੀ ਵੀ ਹੈ ਤਾਂ ਉਹ ਆਪਾਂ ਨੂੰ ਬਾਰੀ ਦੇ ਵਿੱਚੋਂ ਚਾਨਣ ਬਾਹਰ ਨਹੀਂ ਜਾਣਾ ਚਾਹੀਦਾ, ਉਹ ਪਰਦਾ ਪੁਰਦਾ ਪਾ ਕੇ ਆਪਾਂ ਨੂੰ ਅੰਦਰੇ ਹੀ ਚਾਨਣ ਰੱਖਣਾ ਚਾਹੀਦਾ। ਇਹ ਹਦਾਇਤਾਂ ਨੇ ਆਪਾਂ ਨੂੰ, ਸਾਰਿਆਂ ਨੇ ਆਪਾਂ ਇਸ ਹਦਾਇਤਾਂ ਦਾ ਪਾਲਣ ਕਰਨਾ। ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ, ਆਪੋ ਆਪਣੀਆਂ ਜਿਹੜੀਆਂ ਲਾਈਟਾਂ ਬਾਹਰ ਅੰਦਰ ਸਾਰੀਆਂ ਬੰਦ ਰੱਖਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ, ਜੋ ਆਪਣੀ ਸਥਿਤੀ ਚੱਲ ਰਹੀ ਹੈ ਜੋ ਪਾਕਿਸਤਾਨ ਹਿੰਦੁਸਤਾਨ ਦੀ, ਉਹਨਾਂ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਇਹ ਸਾਰੀ ਬੇਨਤੀ ਕੀਤੀ ਜਾਂਦੀ ਹੈ। ਜਿਸ ਤਰ੍ਹਾਂ ਅੱਗੇ ਡੱਗੋ ਰੋਮਾਣਾ ਆਪਣਾ ਪਿੰਡ ਸਰਕਾਰ ਦਾ ਸਾਥ ਦਿੰਦਾ, ਇਸੇ ਤਰ੍ਹਾਂ ਹੁਣ ਵੀ ਸਾਰੇ ਸਾਥ ਦੇਣਗੇ। ਸਾਰਿਆਂ ਨੂੰ ਬੇਨਤੀ ਹੈ, ਜੋ ਆਪਣੇ ਹਾਲਾਤ ਚੱਲ ਰਹੇ ਹੈ ਇਹਨਾਂ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਬੇਨਤੀ ਕੀਤੀ ਜਾਂਦੀ ਹੈ, ਇਸ ਬੇਨਤੀ ਨੂੰ ਪ੍ਰਵਾਨ ਕਰਨਾ। ਜਿਵੇਂ ਤੁਸੀਂ ਅੱਗੇ ਪਿੰਡ ਡੱਗੋ ਰੋਮਾਣਾ ਸਾਰਾ ਸਾਥ ਦਿੰਦੇ ਹੋ, ਹੁਣ ਵੀ ਤੁਸੀਂ ਸਾਰਿਆਂ ਨੇ ਸਾਥ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।